ਮਜੀਠੀਆ ਕੇਸ ਦੇ ਵਿੱਚ ਹੁਣ ਤੱਕ ਬਹੁਤ ਹੀ ਸਾਰੀਆਂ ਖਬਰਾਂ ਨਿਕਲ ਕੇ ਸਾਹਮਣੇ ਆਈਆਂ, ਪਰ ਜਿਹੜੀ ਇੱਕ ਖਬਰ ਹੁਣ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਜਿਹੜੇ ਮਜੀਠੀਆ ਦੇ ਬਾਰੇ ਵੱਡੇ ਵੱਡੇ ਖੁਲਾਸੇ ਹੋਏ ਹੈ, ਇੱਕ ਅਜਿਹੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿੰਨੀਆਂ ਵੀ ਹੁਣ ਤੱਕ ਮਜੀਠੀਆ ਦੇ ਬਾਰੇ ਖਬਰਾਂ ਆਈਆਂ, ਉਸ ਦੇ ਉਸ ਖਬਰ ਦੇ ਪਿੱਛੇ ਸਾਰੀਆਂ ਹੀ ਖਬਰਾਂ ਮਜੀਠੀਆ ਦੇ ਬਾਰੇ ਛੋਟੀਆਂ ਰਹਿ ਚੁੱਕੀਆਂ ਤੇ ਜਿਹੜੇ ਇਸ ਖਬਰ ਦੇ ਵਿੱਚ ਵੱਡੇ ਵੱਡੇ ਖੁਲਾਸੇ ਮਜੀਠੀਆ ਬਾਰੇ ਕੀਤੇ ਗਏ ਹੈ ਤੇ ਇੱਕ ਵਾਰ ਪੂਰੇ ਪੰਜਾਬ ਦੇ ਲੋਕਾਂ ਦੇ ਹੋਸ਼ ਗੁੰਮ ਹੋ ਗਏ ਕਿ ਮਜੀਠੀਆ ਇੰਨਾ ਜ਼ਿਆਦਾ ਅਮੀਰ ਬੰਦਾ। ਬਿਲਕੁਲ ਮਜੀਠੀਆ ਪੰਜਾਬ ਦਾ ਸਭ ਤੋਂ ਅਮੀਰ ਬੰਦਾ ਮੰਨਿਆ ਜਾਣ ਵਾਲਾ, ਕਿਉਂਕਿ ਮਜੀਠੀਆ ਦੇ ਕੋਲ ਇੰਨੀ ਜ਼ਿਆਦਾ ਪ੍ਰਾਪਰਟੀ, ਇੰਨੀ ਜ਼ਿਆਦਾ ਮਾਇਆ, ਇੰਨਾ ਜ਼ਿਆਦਾ ਮਤਲਬ ਬੈਂਕ ਖਾਤਿਆਂ ਦੇ ਵਿੱਚ ਲਿੰਕ ਹੈ, ਇੰਨੇ ਜ਼ਿਆਦਾ ਉਸਦੇ ਗਵਾਹ ਹੈ, ਜਿਸ ਬਾਰੇ ਤੁਸੀਂ ਸੁਣ ਕੇ ਹੈਰਾਨ ਰਹਿ ਜਾਵੋਗੇ, ਤੁਹਾਡੇ ਵੀ ਇੱਕ ਵਾਰ ਲੂੰ ਕੰਡੇ ਖੜੇ ਹੋ ਜਾਣਗੇ ਕਿ ਮਜੀਠੀਆ ਇੰਨਾ ਜ਼ਿਆਦਾ ਅਮੀਰ ਬੰਦਾ। ਮੈਂ ਕਹਿੰਦਾ ਜੀ ਪੰਜਾਬ ਦਾ ਸਭ ਤੋਂ ਅਮੀਰ ਬੰਦਾ ਮਜੀਠੀਆ ਮੰਨਿਆ ਜਾਣ ਵਾਲਾ। ਆਓ ਮੈਂ ਤੁਹਾਨੂੰ ਮਜੀਠੀਆ ਦੇ ਵੱਡੇ ਵੱਡੇ ਖੁਲਾਸਿਆਂ ਬਾਰੇ ਦੱਸਦਾ ਜਿਹੜੇ ਬੀਤੇ ਦਿਨ ਕੱਲ੍ਹ ਹੀ ਕੀਤੇ ਗਏ ਹੈ, ਜਿਨ੍ਹਾਂ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਇੱਕ ਬਹੁਤ ਹੀ ਵੱਡੀ ਗੱਲ ਸਾਹਮਣੇ ਆ ਰਹੀ ਹੈ ਤੇ ਆਓ ਆਪਾਂ ਵਿਸਥਾਰ ਦੇ ਵਿੱਚ ਜਾਣਦੇ ਹਾਂ ਕਿ ਉਹ ਕਿਹੜੇ ਹੈਰਾਨ ਕਰਨ ਵਾਲੇ ਖੁਲਾਸੇ ਹਨ। ਮਜੀਠੀਆ ਦੇ ਬਾਰੇ ਜਿਹੜਾ ਕੱਲ੍ਹ ਇੱਕ ਖੁਲਾਸਾ ਹੋਇਆ ਤੇ ਜਿਹੜੀ ਉਸ ਦੀ ਚਾਰਜ ਸ਼ੀਟ ਹੈ, ਉਸ ਦੀ ਲੰਬਾਈ ਚਾਰ ਸੌ ਹਜ਼ਾਰ ਪੰਨਿਆਂ ਦੀ ਹੈ। ਮਤਲਬ ਇੰਨੀ ਜ਼ਿਆਦਾ ਲੰਬਾਈ, ਅਜਿਹਾ ਕਦੇ ਵੀ ਪੰਜਾਬ ਦੇ ਵਿੱਚ ਕਿਸੇ ਦੀ ਚਾਰਜ ਸ਼ੀਟ ਦੀ ਲੰਬਾਈ ਸਾਹਮਣੇ ਨਹੀਂ ਆਈ ਹਲੇ ਤੱਕ, ਜਿਹੜੀ ਮਜੀਠੀਆ ਦੇ ਬਾਰੇ ਸਾਹਮਣੇ ਆਈ ਹੈ। ਤੇ ਉਸ ਨੂੰ ਅਦਾਲਤ ਦੇ ਵਿੱਚ ਚਾਰ ਟਰੰਕਾਂ ਦੇ ਵਿੱਚ ਭਰ ਕੇ ਫਿਰ ਉਸ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਆ ਤੇ ਉਸ ਤੋਂ ਬਾਅਦ ਕਿੰਨੇ ਵੱਡੇ ਵੱਡੇ ਖੁਲਾਸੇ ਕੀ ਕੀ ਸਾਹਮਣੇ ਆ ਸਕਦਾ, ਤੁਹਾਡੇ ਸਭ ਦੇ ਹੋਸ਼ ਉੱਡ ਜਾਣਗੇ। ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜੇ ਪੰਨੇ ਖੁੱਲੇ ਆ ਉਹਨਾਂ ਦੇ ਥਰੂ ਕਿ ਮਜੀਠੀਆ ਦੇ ਇੰਨੀਆਂ ਜ਼ਿਆਦਾ ਵੱਡੀਆਂ ਵੱਡੀਆਂ ਗੱਡੀਆਂ ਦੇਸਾਂ ਵਿਦੇਸਾਂ ਦੇ ਵਿੱਚ ਲਿੰਕ ਰੱਖੇ ਹੋਏ ਹੈ ਤੇ ਇੱਧਰ ਸਾਡੇ ਪੰਜਾਬ ਦੇ ਵਿੱਚ ਇੰਨੀਆਂ ਗੱਡੀਆਂ ਕਿ ਇੰਨੀਆਂ ਗੱਡੀਆਂ ਪੰਜਾਬ ਦੇ ਵਿੱਚ ਕਿਸੇ ਵੀ ਬੰਦੇ ਦੇ ਕੋਲ ਨਹੀਂ ਹੋਣੀਆਂ। ਤੇ ਦੂਜੀ ਗੱਲ, ਪੰਜਾਬ ਦੇ Bikram ਸਿੰਘ majithia ਦੀ ਗਵਾਹੀ, ਜਿਹੜੇ ਪੰਜਾਬ ਦੇ Bikram ਸਿੰਘ majithia ਦੇ ਗਵਾਹ ਆ, ਸਾਨੂੰ ਇੱਕ ਗਵਾਹ ਵੀ ਲੱਭਣਾ ਮੁਸ਼ਕਲ ਹੁੰਦਾ। ਉਹਨਾਂ ਦੇ ਗਵਾਹ ਦੋ ਸੌ ਤੋਂ ਜ਼ਿਆਦਾ ਉਹਨਾਂ ਦੇ ਗਵਾਹ ਹਨ ਜੋ ਉਹਨਾਂ ਦੇ ਬਾਰੇ ਬਿਆਨ ਦਿੰਦੇ ਹਨ, ਉਹਨਾਂ ਦੇ ਬਾਰੇ ਪੱਖ ਦੇ ਵਿੱਚ ਖੜਦੇ ਆ। ਇਸ ਤੋਂ ਵੱਡੀ ਗੱਲ ਹੁਣ ਹੋਰ ਕੀ ਹੋਵੇਗੀ? ਤੇ ਇਸ ਤੋਂ ਇਲਾਵਾ ਉਹਨਾਂ ਦੇ ਖਾਤੇ ਜਿਹੜੇ ਬੈਂਕਾਂ ਦੇ ਵਿੱਚ ਨੋਟ ਕੀਤੇ ਗਏ ਆ, ਚਾਰ ਸੌ ਖਾਤੇ, ਜਿਸ ਦੇ ਬਾਰੇ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਆ, ਯਕੀਨ ਵੀ ਨਹੀਂ ਆਉਂਦਾ ਕਿ ਇਹ ਸਭ ਕੁਝ ਹੋ ਸਕਦਾ। ਇਹ ਸਭ ਕੁਝ ਪੱਕੇ ਤੌਰ ਤੇ ਵਿਜੀਲੈਂਸ ਦੇ ਵੱਲੋਂ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਗਿਆ ਹੈ ਕਿ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਬੋਲ ਕੇ ਦੱਸੀਆਂ ਹਨ, ਚਾਰਜ ਸ਼ੀਟ ਦੀ ਲੰਬਾਈ ਚਾਰ ਸੌ ਪੰਨ ਚਾਲੀ ਹਜ਼ਾਰ ਪੰਨਿਆਂ ਦੀ ਹੈ ਤੇ ਉਸ ਦਾ ਦੋ ਸੌ ਤੋਂ ਵੱਧ ਲਿੰਕ ਬੰਦਿਆਂ ਦੇ ਨਾਲ ਹੈ ਜਿਹੜੇ ਗਵਾਹ ਹਨ। ਚਾਰ ਸੌ ਖਾਤੇ ਉਸਦੇ ਬੈਂਕਾਂ ਦੇ ਵਿੱਚ ਹੈ। ਇੱਕ ਵੱਡਾ ਖੁਲਾਸਾ ਹੋ ਸਕਦਾ, ਇੱਕ ਵੱਡਾ ਖੁਲਾਸਾ ਹੋਰ ਵੀ ਹੋ ਸਕਦਾ ਕਿ ਉਹਨਾਂ ਬੈਂਕਾਂ ਦੇ ਵਿੱਚ ਕਿੰਨੀ ਜ਼ਿਆਦਾ ਵੱਡੀ ਰਕਮ ਹੋਵੇਗੀ। ਤੋਂ ਇਲਾਵਾ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਰੇਡ ਹੋ ਚੁੱਕੀ ਹੈ, ਤਰਨ ਤਾਰਨ, ਅੰਮ੍ਰਿਤਸਰ, ਲੁਧਿਆਣਾ, ਮੋਗਾ, ਸੰਗਰੂਰ, ਹੁਸ਼ਿਆਰਪੁਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਰੇਡ ਹੋ ਚੁੱਕੀ ਹੈ, ਜਿਸ ਤੋਂ ਬਾਅਦ ਬਹੁਤ ਸਾਰੇ ਸਬੂਤ ਵੀ ਹੱਥ ਲੱਗੇ ਹੈ, ਜਿਸ ਤੋਂ ਬਾਅਦ ਬਹੁਤ ਸਾਰੇ ਸਬੂਤ ਹੱਥ ਲੱਗੇ ਹੈ ਤੇ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਹਿਮਾਚਲ ਪ੍ਰਦੇਸ਼, ਦਿੱਲੀ ਦੇ ਵਿੱਚ ਵੀ ਇਹਨਾਂ ਦੇ ਬਾਰੇ ਰੇਡ ਕੀਤੀ ਜਾ ਰਹੀ ਹੈ। ਤੇ ਬਿਕਰਮ ਸਿੰਘ ਮਜੀਠੀਆ ਦਾ ਹੁਣ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਬਿਲਕੁਲ ਵੀ ਨਾਮੁਮਕਿਨ ਹੈ ਤੇ ਉਹ ਬਹੁਤ ਲੰਮੇ ਸਮੇਂ ਤੱਕ ਜੇਲ੍ਹ ਦੇ ਵਿੱਚ ਰਹਿ ਸਕਦੇ ਹੈ। ਜੇਕਰ ਇਹਨਾਂ ਚਾਰਜ ਸ਼ੀਟਾਂ ਦੇ ਹੋਰ ਵੱਡੇ ਵੱਡੇ ਖੁਲਾਸੇ ਹੋ ਗਏ, ਪਤਾ ਨਹੀਂ ਉਹਨਾਂ ਨੂੰ ਕਿੰਨਾ ਕੁ ਟਾਈਮ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ, ਕਿ ਉਹ ਬਾਹਰ ਆਉਣਗੇ ਵੀ ਜਾਂ ਨਹੀਂ। ਭਗਵੰਤ ਮਾਨ ਸਿੰਘ ਨੇ ਹੁਣ ਪੱਕੇ ਤੌਰ ਤੇ ਮਜੀਠੀਆ ਨੂੰ ਹੱਥ ਪਾਇਆ ਏ ਤੇ ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਕਿ ਮੈਂ ਜਿਸ ਨੂੰ ਹੱਥ ਪਾਵਾਂਗਾ ਪੱਕੇ ਤੌਰ ਤੇ ਪਾਵਾਂਗਾ, ਪਰ ਮਜੀਠੀਆ ਪਹਿਲਾ ਬੰਦਾ ਜਿਹੜਾ ਉਸ ਭਗਵੰਤ ਮਾਨ ਦੇ ਜਾਲ ਦੇ ਵਿੱਚ ਹੁਣ ਪੂਰੀ ਤਰ੍ਹਾਂ ਫਸ ਚੁੱਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਟੀਸ਼ਨ ਜੇਕਰ ਉਹ ਅਦਾਲਤ ਦੇ ਵਿੱਚ ਪਾਉਂਦੇ ਹੈ, ਉਹ ਰੱਦ ਹੁੰਦੀ ਹੈ ਜਾਂ ਫਿਰ ਉਸ 'ਤੇ ਕੋਈ ਸੁਣਵਾਈ ਹੁੰਦੀ ਹੈ ਜਾਂ ਜ਼ਮਾਨਤ ਹੁੰਦੀ ਹੈ, ਮਜੀਠੀਆ ਦੀ ਝੋਲੀ ਦੇ ਵਿੱਚ ਖੈਰ ਪੈਂਦੀ ਹੈ ਜਾਂ ਨਹੀਂ, ਉਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਅਦਾਲਤ ਦੇ ਵੱਲੋਂ ਪਹਿਲਾਂ ਵੀ ਉਹਨਾਂ ਦੀ ਪਟੀਸ਼ਨ ਤੇ ਜ਼ਮਾਨਤ ਤੇ ਕਾਟਾ ਮਾਰ ਦਿੱਤਾ ਗਿਆ ਤੇ ਹਾਈ ਕੋਰਟ ਤੋਂ ਬਾਅਦ ਹੁਣ ਸੁਪਰੀਮ ਕੋਰਟ ਦਾ ਉਸਦੇ ਘਰ ਵਾਲੀ ਰੁਖ ਕਰ ਸਕਦੀ ਹੈ, ਜਿਸ ਤੋਂ ਬਾਅਦ ਕੋਈ ਵੱਡਾ ਫੈਸਲਾ ਵੀ ਆ ਸਕਦਾ। ਤੇ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਤਕਰੀਬਨ ਹੁਣ ਤੱਕ ਤਾਂ ਬਹੁਤ ਹੀ ਵਧੀਆਂ ਹੋਈਆਂ ਹਨ ਤੇ ਆਉਣ ਵਾਲਾ ਸਮਾਂ ਉਹਨਾਂ ਦੇ ਲਈ ਹੋਰ ਵੀ ਜ਼ਿਆਦਾ ਭਿਆਨਕ ਰੂਪ ਲੈ ਕੇ ਆ ਰਿਹਾ, ਕਿਉਂਕਿ ਉਹਨਾਂ ਦੇ ਲਈ ਦਿਨ ਪਰ ਦਿਨ ਵੱਡੇ ਤੋਂ ਵੱਡੇ, ਰਾਤੋਂ ਰਾਤ ਵੱਡੇ ਤੋਂ ਵੱਡੇ ਖੁਲਾਸੇ ਹੁੰਦੇ ਹਨ, ਜਿਸ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਲੰਮਾ ਸਮਾਂ ਬਿਤਾਉਣਾ ਪੈ ਸਕਦਾ ਹੈ। ਇਸ ਲਈ ਬਿਕਰਮ ਸਿੰਘ ਮਜੀਠੀਆ ਨੂੰ ਹਲੇ ਕੋਈ ਵੀ ਪੰਜਾਬ ਸਰਕਾਰ ਦੇ ਵੱਲੋਂ, ਹਾਈ ਕੋਰਟ ਦੇ ਵੱਲੋਂ ਰਾਹਤ ਨਹੀਂ ਦਿੱਤੀ ਗਈ। ਤੇ ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਬਾਕਸ ਵਿੱਚ ਜਰੂਰ ਦੱਸਿਓ। ਜੇਕਰ ਸਾਡੇ ਚੈਨਲ ਤੇ ਤੁਸੀਂ ਨਵੇਂ ਆਏ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜਰੂਰ ਕਰਨਗੇ। ਬਹੁਤ ਬਹੁਤ ਧੰਨਵਾਦ ਜੀ।